ਸੋ ਹੈਲੋ ਗਾਇਸ, ਕਿਦਾਂ ਸਾਰੇ? ਸਵਾਗਤ ਕਰਦਾ ਤੁਹਾਡਾ ਆਪਣੇ ਇੱਕ ਹੋਰ ਨਵੇਂ ਅੱਜ ਦੇ ਵਲੌਗ 'ਚ। ਅੱਜ ਆਪਾਂ ਚੱਲੇ ਆ ਆਪਣੀ ਮਾਸੀ ਪਿੰਡ ਮੇਲੇ ਤੇ ਮੱਦੀਪੁਰ। ਤੇ ਇੱਧਰ ਗੁਰਨਾਜ, ਗੁਰਨਾਜ ਵੀ ਅੱਜ ਚੱਲੀ ਆ। ਤੇ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਆ ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ। ਹੁਣ ਆਪਾਂ ਤੁਰ ਕੇ ਹੀ ਜਾਣ ਡੇ ਆ ਕਿਉਂਕਿ ਗੱਡੀਆਂ ਇੱਥੇ ਲੱਗੀਆਂ ਏ ਤੇ ਗੱਡੀਆਂ ਨਹੀਂ ਅੱਗੇ ਜਾਣ ਡੀਆਂ। ਮਿੱਤਰੋ, ਆ ਵੇਖੋ ਕਿੰਨੀ ਮਨਿਆਰੀ ਲੱਗੀ ਹੋਈ ਹੈ।
ਪਿਆਰ ਬਾਬਾ ਜੀ ਦੇ ਨਾਲ ਇਹਨਾਂ ਦੇ ਸਾਥ ਵਿੱਚ ਲੀਡਰ, ਪਰ ਇਹਨਾਂ ਦੇ ਵਿੱਚ ਦਿਨ ਰਾਤ ਦਾ ਫਰਕ ਆ।
ਮੈਂ ਵੀ ਆਏ ਕਿਸੇ ਨੂੰ ਵੇਖਣ ਦਾ।
ਤੇ ਹੁਣ ਮਿੱਤਰੋ, ਆਪਾਂ ਕਰਾਤੇ ਜੋੜੇ ਜਮਾ।
ਬਾਬਾ ਜੀ ਦਾ ਰੂਪ ਧਾਰ ਕੇ ਤੇ ਭੈਣੀ ਸਾਹਿਬ ਦਾ ਸਰਦੂਲ ਪ੍ਰਤਾਪ ਸਿੰਘ ਉਸ ਵੇਲੇ।
ਇਹਦਾ ਨਹੀਂ ਹੁੰਦਾ।
ਹੁਣ ਮਿੱਤਰੋ, ਆਪਾਂ ਜਾਣ ਡੇ ਆ ਘਰ ਵੱਲ ਨੂੰ ਤੇ ਮੈਂ ਇੱਕ ਚੀਜ਼ ਲਈ ਆ, ਉਹ ਵੀ ਤੁਹਾਨੂੰ ਘਰ ਜਾ ਕੇ ਦਿਖਾਵਾਂਗੇ। ਤੇ ਇੱਧਰ ਗੁਰਨਾਜ।
ਤੇ ਮਿੱਤਰੋ, ਹੁਣ ਆਪਾਂ ਪਿੰਡ ਤੇ ਪਹੁੰਚ ਚੁੱਕੇ ਆਂ ਤੇ ਹੁਣ ਆਪਾਂ ਚੱਲੇ ਆਂ ਗੱਡੀ ਲਾਉਣ। ਤੇ ਮਿੱਤਰੋ, ਹੁਣ ਆਪਾਂ ਘਰ ਤਾਂ ਆ ਚੁੱਕੇ ਆਂ ਤੇ ਹੁਣ ਮੈਂ ਤੁਹਾਨੂੰ ਉਹ ਜਿਹੜੀ ਚੀਜ਼ ਵਿਖਾਉਣਾ ਜਿਹੜੀ ਮੈਂ ਤੁਹਾਨੂੰ ਆਖ ਰਿਹਾ ਸੀ। ਤੇ ਮਿੱਤਰੋ, ਆਹ ਉਹ ਚੀਜ਼ ਆ ਜਿਹੜੀ ਮੈਂ ਤੁਹਾਨੂੰ ਡਿਆ ਸੀ ਕਹਿਣ। ਇਹ ਹੈਗਾ ਪੋਰਟੇਬਲ ਫੈਨ। ਆਹ ਵੇਖੋ, ਇਹਦੀ ਹਵਾ ਵੀ ਬੜੀ ਆ ਤੇ ਇਹਦੇ ਨਾਲ ਸਾਨੂੰ ਆਹ ਦੋ ਸ਼ੈਵਾਂ ਮਿਲਦੀਆਂ ਏ। ਇੱਕ ਤੇ ਇਹਦੀ ਤਾਰ ਆ, ਇਹ ਅਡਾਪਟਰ 'ਚ ਜਿਹੜਾ ਫੋਨ ਚਾਰਜ ਕਰਦਾ ਅਡਾਪਟਰ, ਉਹਦੇ 'ਚ ਇੱਦਾਂ ਲਾਉਣ ਨਾਲ ਤੇ ਇਹ ਇੱਥੇ ਲਾ ਕੇ ਇਹਨੇ ਚਾਰਜ ਵੀ ਹੋਈ ਜਾਣਾ ਤੇ 2-3 ਘੰਟਿਆਂ 'ਚ ਪੂਰੀ ਚਾਰਜ ਹੋ ਜਾਂਦੀ ਆ ਪੋਰਟੇਬਲ ਫੈਨ। ਤੇ ਇਹਨੂੰ ਜੇ ਕਿਤੇ ਆਪਾਂ ਸਟੈਂਡ ਕਰਨਾ ਹੋਏ, ਇੱਦਾਂ ਇਹਨੂੰ ਆਪਾਂ ਸਟੈਂਡ ਵੀ ਕਰ ਸਕਦੇ ਆਂ। ਤੇ ਹੁਣ ਤੁਹਾਨੂੰ ਇਹਦੀ ਹਵਾ ਵੀ ਵਿਖਾਉਂਦੇ ਆਂ। ਇੱਧਰ ਵੇਖੋ ਮਿੱਤਰੋ, ਬੜੀ ਹਵਾ ਏ ਤੇ ਤੁਹਾਨੂੰ ਇਹਦੀ ਐਗਜ਼ਾਮਪਲ ਵੀ ਦਿੰਦੇ ਆਂ। ਬਸ ਬਸ। ਤੇ ਮਿੱਤਰੋ, ਹੁਣ ਤੁਹਾਨੂੰ ਇਹਦੀ ਐਗਜ਼ਾਮਪਲ ਦਿਖਾਉਂਦੇ ਆਂ। ਜਿੱਦਾਂ ਵੇਖੋ, ਆਹ ਪੇਪਰ ਆ ਤੇ ਆਹ ਵੇਖੋ, ਹੁਣ ਆਹ ਸਿੱਧਾ ਹੈ ਨਾ, ਤੇ ਜਦੋਂ ਵੇਖਿਓ ਚੱਲਿਆ, ਹੁਣ ਚਲਾਉਣ ਲੱਗਾ। ਆਹ ਵੇਖੋ, ਇਕੱਠੇ ਹੋ ਗਏ ਸਾਰੇ, ਤਾਂਹ ਨੂੰ ਹੋ ਗਏ। ਇੱਧਰ ਵੇਖਿਓ ਹੁਣ। ਆਹ ਵੇਖੋ, ਹੁਣ ਬੰਦ ਕੀਤਾ, ਉਹ ਸਾਰੇ ਸਿੱਧੇ ਹੋ ਗਏ। ਉਹ ਵੇਖੋ ਕਿੰਨੀ ਹਵਾ ਹੈ, ਇਹ ਕਾਗਜ਼ ਤੋਂ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਜੇ। ਤੇ ਮਿੱਤਰੋ, ਹੁਣ ਤੁਹਾਨੂੰ ਐਗਜ਼ਾਮਪਲ ਤੇ ਦਿਖਾਤੀ ਹੈ ਫੈਨ ਦੀ, ਤੇ ਇਹ ਵਲੌਗ ਆਪਾਂ ਇੱਥੇ ਐਂਡ ਕਰਨੇ। ਜੇ ਚੰਗਾ ਲੱਗਾ ਹੋਵੇ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਬਾਏ ਗਾਇਸ, ਲਾਈਕ ਸਬਸਕ੍ਰਾਈਬ ਕਰ ਦਿਓ।